ਵਿਸ਼ਵ ਭਰ ਵਿੱਚ ਬੈਠੇ ਭਾਰਤ ਵਾਸੀਓ, ਪੰਜਾਬੀਓ, ਰੋਜ਼ ਹੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਸੁਣਦੇ ਹਾਂ ਕਿ ਆਹ ਘਟਨਾ ਉੱਥੇ ਵਾਪਰੀ, ਆਹ ਭਾਰਤ ਦੇ ਇਸ ਹਿੱਸੇ ਵਿੱਚ ਵਾਪਰੀ, ਜਿਹੜੀ ਦਿਲ ਨੂੰ ਵਲੂੰਧਰ ਕੇ ਰੱਖ ਦਿੰਦੀ ਆ। ਪਿਛਲੇ ਦਿਨਾਂ ਦੇ ਵਿੱਚ ਕੁਝ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਜਿਹਦੇ ਬਾਰੇ ਦਿਮਾਗ, ਦਿਲ, ਸਾਰਾ ਸਰੀਰ ਹੀ ਸੁੰਨ ਹੋ ਕੇ ਰਹਿ ਜਾਂਦਾ ਕਿ ਅਸੀਂ ਕਿਹੋ ਜਿਹੇ ਦਿਨ ਹੰਢਾ ਰਹੇ ਹਾਂ, ਕਿਹੋ ਜਿਹੇ ਹਾਲਾਤਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਆਏ ਦਿਨ ਖਬਰਾਂ ਦੇਖਦੇ ਹਾਂ, ਉਸ ਜਗ੍ਹਾ ਤੇ ਬਲਾਤਕਾਰ ਹੋਇਆ, ਉਸ ਜਗ੍ਹਾ ਤੇ ਬਲਾਤਕਾਰ ਹੋਇਆ, ਸਾਡੀਆਂ ਧੀਆਂ ਕਿਤੇ ਵੀ ਸੁਰੱਖਿਅਤ ਨਹੀਂ ਹੈਗੀ। ਦੇਖੋ ਕਿੰਨੀ ਪਿਛਲੇ ਦਿਨਾਂ 'ਚ ਬਿਹਾਰ ਦੇ ਵਿੱਚ ਗਿਆ ਜੀ ਜ਼ਿਲ੍ਹੇ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ, ਮਤਲਬ ਐਡੀ ਸ਼ਰਮਨਾਕ ਘਟਨਾ ਦੇਖੋ ਕਿ ਹੋਮਗਾਰਡ ਦੀ ਜਿਹੜੀ ਸਰਕਾਰੀ ਭਰਤੀ ਦੀ ਪ੍ਰੀਖਿਆ ਸੀ, ਇਹਦੇ ਦੌਰਾਨ ਇੱਕ ਲੜਕੀ ਪ੍ਰੀਖਿਆ ਦਿੰਦੀ ਗਰਾਊਂਡ ਦੇ ਵਿੱਚ ਬੇਹੋਸ਼ ਹੋ ਕੇ ਡਿੱਗਦੀ ਆ ਔਰ ਉਹਨੂੰ ਜਿਹੜੇ ਹੋਰ ਲੋਕ ਮਤਲਬ ਭਰਤੀ ਉੱਥੇ ਦੇ ਭਰਤੀ ਹੋਣ ਲਈ ਆਪਣੀ ਪ੍ਰੀਖਿਆ ਦੇਣ ਲਈ ਆਏ ਆ, ਔਰ ਉਹਨੂੰ ਫਿਰ ਵੈਨ ਵਿੱਚ, ਐਂਬੂਲੈਂਸ ਵਿੱਚ ਪਾ ਕੇ ਉਹਨੂੰ ਇੱਕ ਹਸਪਤਾਲ ਲੈ ਕੇ ਜਾਇਆ ਜਾਂਦਾ ਔਰ ਉਸ ਬਦਨਸੀਬ ਲੜਕੀ ਨਾਲ ਬੇਹੋਸ਼ੀ ਦੀ ਹਾਲਤ ਵਿੱਚ ਡਰਾਈਵਰ ਤੇ ਇੱਕ ਹੋਰ ਜਿਹੜਾ ਕੈਂਡੀਡੇਟ ਸੀ ਉੱਥੇ ਭਰਤੀ ਕਰਨ ਭਰਤੀ ਲੈਣ ਵਾਸਤੇ ਆਇਆ, ਉਹ ਦੋਨੇ ਜਣੇ ਉਸ ਬੇਹੋਸ਼ ਕੁੜੀ ਦੇ ਨਾਲ ਬਲਾਤਕਾਰ ਕਰਦੇ ਆ। ਦੇਖੋ ਕਿੰਨੀ ਸ਼ਰਮਨਾਕ ਗੱਲ ਆ ਕਿ ਕਾਮ ਦੇ ਵਿੱਚ ਇੰਨੇ ਅੰਨੇ ਲੋਕ ਇਨਸਾਨੀਅਤ ਹੀ ਭੁੱਲ ਜਾਂਦੇ ਆ ਕਿ ਉਹ ਕੀ ਕਰ ਰਹੇ ਆ। ਔਰ ਬੜੀ ਇਹ ਗੱਲਬਾਤ ਕਰਦਿਆਂ ਵੀ ਬੜੀ ਸ਼ਰਮ ਆ ਰਹੀ ਆ ਕਿ ਸਾਡੇ ਭਾਰਤ ਦੇ ਕਿਸੇ ਵੀ ਉਹ ਸੂਬੇ ਖਿੱਤੇ ਵਿੱਚ ਰਹਿ ਰਹੇ ਆ, ਉਹਨਾਂ ਦੀ ਮਾਨਸਿਕਤਾ ਦੇਖੋ ਕਿੱਦਾਂ ਦੀ ਬਣ ਗਈ ਆ ਕਿ ਉਹ ਸਭ ਮਾਨ ਮਰਿਆਦਾ ਭੰਨ ਕਰਕੇ ਕਿ ਉਹਨਾਂ ਦੇ ਘਰ ਵੀ ਧੀਆਂ ਭੈਣਾਂ ਔਰ ਬਲਾਤਕਾਰ ਹੋ ਰਹੇ ਆ, ਉਹਨੂੰ ਕਿਸੇ ਵੀ ਤਰ੍ਹਾਂ ਨੱਥ ਨਹੀਂ ਪਈ ਜਾ ਰਹੀ। ਔਰ ਦੇਖੋ ਕਿ ਇੱਕ ਨਾਬਾਲਗ ਕੁੜੀ ਜਿਹੜੀ ਬਾਲਗ ਕੁੜੀ ਜਿਹੜੀ ਬੇਹੋਸ਼ੀ ਦੀ ਹਾਲਤ ਵਿੱਚ ਉਹਦੇ ਨਾਲ ਬਲਾਤਕਾਰ ਕੀਤਾ ਜਾਂਦਾ, ਮਤਲਬ ਕਿੰਨੀ ਇਨਸਾਨੀਅਤ ਨੂੰ ਨੀਵਾਂ ਕਰਨ ਵਾਲੀ ਇਹ ਘਟਨਾ ਵਾ। ਔਰ ਮੈਂ ਆਪਣੇ Mantav ਚੈਨਲ ਰਾਹੀਂ ਤੁਹਾਡੇ ਸਰਕਾਰ ਦੇ ਕਰ ਗੱਲ ਪਹੁੰਚਾਉਣੀ ਚਾਹੁੰਦਾ ਕਿ ਇਹੋ ਜਿਹੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੇ ਰੱਸਿਆਂ ਤੇ ਚੜ੍ਹਾ ਦਿੱਤਾ ਜਾਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੰਨ ਹੋਣ ਕਿ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਨਾ ਵਾਪਰਨ। ਔਰ ਦੂਜੀ ਦੇਖੋ, ਉਹ ਘਟਨਾ ਹੈ ਤਾਂ ਹੋਰ ਤਰ੍ਹਾਂ ਦੀ ਹੈ, ਪਰ ਦੇਖੋ ਇਹ ਵੀ ਦੁਖਾਂਤ ਹੈ ਇੱਕ ਵਾਪਰਿਆ। ਮੈਂ ਇਸ ਦੁਖਾਂਤ ਦੇ ਨਾਲ ਹੀ ਦੂਜੇ ਦੁਖਾਂਤ ਨੂੰ ਜੋੜ ਕੇ ਗੱਲ ਕਰਦਾ ਕਿ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦਾ ਜਿਹੜਾ ਸਿਵਲ ਹਸਪੀਟਲ ਆ, ਉੱਥੇ ਜਿਹੜਾ ਟਰੋਮਾ ਸੈਂਟਰ ਦਾ ਆਕਸੀਜਨ ਯੂਨਿਟ ਆ, ਉਹ ਖਰਾਬ ਹੋਣ ਕਰਕੇ ਔਰ ਤਿੰਨ ਮਰੀਜ਼ਾਂ ਦੀ ਉੱਥੇ ਮੌਤ ਹੋ ਜਾਂਦੀ ਆ। ਹੁਣ ਗੱਲ ਇੱਕ ਇਹ ਆ ਕਿ ਸਾਡਾ ਜਿਹੜਾ ਉੱਥੇ ਹਸਪੀਟਲ ਦਾ ਮੁਖੀ ਆ ਜਾਂ ਐਸਐਮਓ ਆ ਜਾਂ ਉੱਥੇ ਜਿਹੜੇ ਅਧਿਕਾਰੀ ਉਸ ਵੇਲੇ ਡਿਊਟੀ ਤੇ ਕੰਮ ਕਰ ਰਹੇ ਆ, ਉਹ ਇੰਨੀ ਵੱਡੀ ਅਣਗਹਿਲੀ ਕਿ ਇੱਕ ਜਿੱਥੇ ਬੰਦਾ ਜ਼ਿੰਦਗੀ ਬਚਾਉਣ ਆਇਆ, ਆਪਣੇ ਸਾਹ ਵਧਾਉਣ ਆਇਆ, ਤੇ ਉੱਥੇ ਉਹਦੇ ਸਾਹ ਖਤਮ ਹੋ ਜਾਂਦੇ ਆ, ਮੌਤ ਉਹਨੂੰ ਗਲਵੱਕੜੀ ਪਾ ਲੈਂਦੀ ਆ ਇੱਕ ਬੰਦੇ ਦੀ ਗਲਤੀ ਕਰਕੇ। ਬੜੀ ਇਹ ਵਿਚਾਰਨ ਵਾਲੀ ਗੱਲ ਆ। ਮੈਂ ਜਿਹੜੇ ਸਿਵਲ ਦੇ ਹਸਪੀਟਲ ਦੇ ਉੱਚ ਅਧਿਕਾਰੀ ਆ, ਮੈਂ ਕਹਿੰਦਾ ਕਿ ਜਿਹੜਾ ਸੰਬੰਧਿਤ ਮਹਿਕਮਾ, ਮੰਤਰੀ ਆ, ਔਰ ਇਹਦੇ ਤੇ ਕਾਰਵਾਈ ਕਰਕੇ ਉਹਨਾਂ ਜਿਹੜੇ ਜ਼ਿੰਮੇਵਾਰ ਵਿਅਕਤੀ ਉੱਥੇ ਜਿਹੜੇ ਦੋਸ਼ੀ ਪਾਏ ਜਾਂਦੇ ਆ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਸੋ ਦੋਸਤੋ, ਇਹ ਜਿਹੜੇ ਦੋ ਮੁੱਦੇ ਸੀ, ਇਹ ਬੜੇ ਦੁੱਖ ਵਾਲੇ ਮੁੱਦੇ ਸੀ ਤੇ ਆਪਾਂ ਫਿਰ ਜਲਦੀ ਮਿਲਦੇ ਆ Mantav ਚੈਨਲ ਤੇ ਆਪਣੇ Mantav ਨੂੰ ਲੈ ਕੇ ਹੋਰ ਮੁੱਦੇ ਨਾਲ ਨਾਲ ਮਿਲਦੇ ਆ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਲੈ ਕੇ ਆਉਣੇ ਆ, ਨਵੇਂ ਮੁੱਦੇ ਲੈ ਕੇ ਆਉਣੇ ਆ, ਤੁਹਾਨੂੰ ਆਪਣੇ ਆਪ ਹੀ ਨੋਟੀਫਿਕੇਸ਼ਨ ਜਾਰੀ ਹੋ ਜੇ ਤੇ ਤੁਸੀਂ ਸਾਰਾ ਕੁਝ ਇਹ ਜੋ ਵੀ ਕੁਝ ਵਾਪਰ ਰਿਹਾ ਸਾਡੇ ਚੈਨਲ ਰਾਹੀਂ ਵੇਖ ਸਕੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡਾ ਆਪਣਾ ਵਿਸ਼ਾਲ।